ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੇ ਸਮੇਂ ਦੇ ਵਿੱਚ ਵੀ ਖਾਲਸਾ ਜੀ ਕਈ ਵਾਰ ਆਪਾਂ ਨੂੰ ਇਸ ਤਰ੍ਹਾਂ ਦੇਖਣ ਨੂੰ ਮਿਲਦਾ ਏ ਕਿ ਕਈ ਪਰਿਵਾਰ ਅੰਮ੍ਰਿਤਧਾਰੀ ਹੁੰਦੇ ਨੇ, ਗੁਰੂ ਦੇ ਸਿੱਖ ਹੁੰਦੇ ਨੇ, ਗੁਰਬਾਣੀ ਦੇ ਨਾਲ ਜੁੜੇ ਹੁੰਦੇ ਨੇ, ਗੁਰੂ ਵਾਲੇ ਵੀ ਬਣੇ ਹੁੰਦੇ ਨੇ, ਪਰ ਫਿਰ ਵੀ ਖਾਲਸਾ ਜੀ ਕਿਤੇ ਨਾ ਕਿਤੇ ਉਹਨਾਂ ਦਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ ਨਹੀਂ ਬਣਦਾ। ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਕੋਈ ਵਹਿਮ ਰਹਿ ਜਾਂਦਾ ਏ, ਜਿਸ ਦੇ ਕਰਕੇ ਖਾਲਸਾ ਜੀ ਜਾਂਦੇ ਤਾਂ ਉਹ ਗੁਰਦੁਆਰਾ ਸਾਹਿਬ ਵੀ ਨੇ, ਜਿਵੇਂ ਲਗਾ ਲਓ ਕਿ ਉਹ ਚੁਪਹਿਰਾ ਸਾਹਿਬ ਵੀ ਕੱਟਦੇ ਨੇ, ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਸੇਵਾ ਸਿਮਰਨ ਵੀ ਕਰਦੇ ਨੇ, ਪਰ ਗੁਰਦੁਆਰਾ ਸਾਹਿਬ ਤੇ ਭਰੋਸਾ ਰੱਖਣ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖਣ ਦੀ ਬਜਾਏ ਖਾਲਸਾ ਜੀ ਉਹ ਹੋਰ ਜਗ੍ਹਾ ਤੇ ਵੀ ਜਾਣਾ ਸ਼ੁਰੂ ਕਰ ਦਿੰਦੇ ਨੇ। ਕਿਤੇ ਨਾ ਕਿਤੇ ਇਹ ਚੀਜ਼ਾਂ ਅੱਜ ਦੇ ਸਮੇਂ ਦੇ ਵਿੱਚ ਵੀ ਖਾਲਸਾ ਜੀ ਦੇਖਣ ਨੂੰ ਮਿਲਦੀਆਂ ਨੇ। ਤੇ ਇਥੋਂ ਖਾਲਸਾ ਜੀ ਆਪਾਂ ਉਸ ਬੰਦੇ ਤੇ, ਸਾਹਮਣੇ ਵਾਲੇ ਪਰਸਨ ਤੇ ਜਿਨ੍ਹਾਂ ਨੇ ਅੰਮ੍ਰਿਤ ਵੀ ਛਕਿਆ ਹੋਇਆ, ਗੁਰੂ ਤੇ ਭਰੋਸਾ ਨਹੀਂ ਹੈਗਾ, ਫਿਰ ਤਾਂ ਲਾਹਨਤ ਏ ਖਾਲਸਾ ਜੀ ਉਸ ਇਨਸਾਨ ਤੇ ਕਿ ਉਹਨੇ ਅੰਮ੍ਰਿਤ ਵੀ ਕਿਉਂ ਛਕਿਆ, ਗੁਰੂ ਵਾਲਾ ਕਿਉਂ ਬਣਿਆ। ਜੇਕਰ ਉਹਨਾਂ ਨੇ ਸ਼ਰਧਾ ਭਾਵਨਾ ਹੀ ਨਹੀਂ ਗੁਰੂ ਤੇ ਰੱਖਣੀ, ਭਰੋਸਾ ਹੀ ਨਹੀਂ ਰੱਖਣਾ, ਤਾਂ ਕੀ ਫਾਇਦਾ ਖਾਲਸਾ ਜੀ ਇਸ ਤਰ੍ਹਾਂ ਦਿਖਾਵੇ ਕਰਨ ਦਾ? ਆਪਾਂ ਇਸ ਚੀਜ਼ ਨੂੰ ਫਿਰ ਦਿਖਾਵਾ ਹੀ ਕਹਾਂਗੇ ਨਾ ਖਾਲਸਾ ਜੀ, ਜਦੋਂ ਕਿਸੇ ਭੈਣ ਭਰਾ ਨੇ ਅੰਮ੍ਰਿਤ ਛਕਿਆ ਹੋਵੇ ਪਰ ਗੁਰੂ ਤੇ ਭਰੋਸਾ ਨਾ ਰੱਖੇ, ਗੁਰੂ ਘਰ ਜਾਣ ਦੀ, ਗੁਰਦੁਆਰਾ ਸਾਹਿਬ ਜਾਣ ਦੀ ਬਜਾਏ ਖਾਲਸਾ ਜੀ ਉਹ ਕਿਸੇ ਪਖੰਡੀ ਦੇ ਕੋਲ ਜਾਵੇ, ਤਾਂ ਫਿਰ ਆਪਾਂ ਇਸ ਚੀਜ਼ ਨੂੰ ਉਹਨੂੰ ਦਿਖਾਵਾ ਦਾ ਹੀ ਦਰਜਾ ਦੇਵਾਂਗੇ ਕਿ ਉਹਨੇ ਦਿਖਾਵੇ ਦੇ ਤੌਰ ਤੇ ਇਹ ਸਭ ਉਹ ਕਰ ਰਿਹਾ ਹੈ। ਪਰ ਖਾਲਸਾ ਜੀ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹਮੇਸ਼ਾ ਇਹੀ ਅਰਦਾਸ ਬੇਨਤੀ ਕਰਾਂਗੇ ਕਿ ਜੋ ਵੀ ਭੈਣ ਭਰਾ ਇਸ ਤਰ੍ਹਾਂ ਕਰਦੇ ਨੇ ਜਾਂ ਜਿਨ੍ਹਾਂ ਦੇ ਮਨ ਦੇ ਵਿੱਚ ਸ਼ਰਧਾ ਭਾਵਨਾ ਨੂੰ ਲੈ ਕੇ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਸਮੱਤ ਬਖਸ਼ਣ, ਉਹਨਾਂ ਦਾ ਦਿਮਾਗ, ਉਹਨਾਂ ਦੇ ਮਨ ਮੇਰ ਪਾਉਣ ਤੇ ਉਹਨਾਂ ਨੂੰ ਸਹੀ ਰਸਤਾ ਦਿਖਾਉਣ ਤਾਂ ਜੋ ਕਿ ਉਹ ਇਸ ਰਸਤੇ ਤੇ ਨਾ ਚੱਲਣ। ਜੇਕਰ ਖਾਲਸਾ ਜੀ ਤੁਹਾਡਾ ਮਨ ਨਹੀਂ ਠਹਿਰਦਾ, ਤੁਹਾਡਾ ਮਨ ਇੱਕ ਜਗ੍ਹਾ ਤੇ ਨਹੀਂ ਵੀ ਟਿਕਦਾ, ਤਾਂ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਜਾਪ ਵਧਾਓ ਆਪਣੇ। ਜਦੋਂ ਵੀ ਤੁਹਾਡੇ ਕੋਲ ਸਮਾਂ ਫ੍ਰੀ ਮਿਲਦਾ ਏ, ਤੁਸੀਂ ਪਾਠ ਕਰਨਾ ਸ਼ੁਰੂ ਕਰੋ।
ਜਦੋਂ ਤੁਸੀਂ ਆਪਣਾ ਫ੍ਰੀ ਟਾਈਮ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਕੱਢਣਾ ਸ਼ੁਰੂ ਕਰੋਗੇ, ਫ੍ਰੀ ਸਮਾਂ ਹੀ ਨਹੀਂ ਤੁਹਾਡੇ ਕੋਲ ਬਚੇਗਾ। ਫਿਰ ਤੁਹਾਡੇ ਮਨ ਦੇ ਵਿੱਚ ਮਾੜੇ ਖਿਆਲ ਕਿੱਥੋਂ ਆਉਣਗੇ? ਆਉਣੇ ਹੀ ਨਹੀਂ। ਆਪਣੇ ਮਨ ਨੂੰ ਹਮੇਸ਼ਾ, ਆਪਣੇ ਦਿਮਾਗ ਨੂੰ ਤੁਸੀਂ ਬਿਜੀ ਰੱਖੋ, ਫ੍ਰੀ ਟਾਈਮ ਹੀ ਨਾ ਦਿਓ ਖਾਲਸਾ ਜੀ। ਜਿਸ ਕਰਕੇ ਜੇ ਤੁਹਾਨੂੰ ਕੋਈ ਹੋਰ ਵੀ ਪਰਸਨ ਇਹ ਚੀਜ਼ ਬੋਲਦਾ ਏ ਕਿ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਗੁਰੂ ਦੇ ਸਿੱਖ ਹੋ, ਤੁਹਾਨੂੰ ਕੀ ਮਿਲਿਆ ਹੈ? ਤਾਂ ਤੁਹਾਡੇ ਘਰ 'ਚ ਗਰੀਬੀ ਏ, ਤਾਂ ਤੁਸੀਂ ਉਸ ਦੇ ਮਗਰ ਬਿਲਕੁਲ ਵੀ ਨਹੀਂ ਲੱਗਣਾ। ਤਾਂ ਤੁਸੀਂ ਉਸ ਨੂੰ ਉਲਟਾ ਜਵਾਬ ਦਿਆ ਕਰੋ ਕਿ ਜੇਕਰ ਤੂੰ ਕਿਸੇ ਜਗ੍ਹਾ ਤੇ ਜਾ ਰਿਹਾ ਤਾਂ ਤੈਨੂੰ ਉੱਥੋਂ ਕੀ ਮਿਲਿਆ ਤੇ ਕਿੰਨੇ ਸਮੇਂ ਲਈ ਮਿਲਿਆ, ਇਹ ਵੀ ਤਾਂ ਦੱਸ। ਜੇਕਰ ਖਾਲਸਾ ਜੀ ਆਪਾਂ ਗੁਰਬਾਣੀ ਦੇ ਜਾਪ ਕਰਦੇ ਆ ਨਾ, ਗੁਰਦੁਆਰਾ ਸਾਹਿਬ ਜਾਂਦੇ ਆ, ਤਾਂ ਇਸ ਦਾ ਮਤਲਬ ਇਹ ਨਹੀਂ ਖਾਲਸਾ ਜੀ ਆਪਣੇ ਤੇ ਕਿਰਪਾ ਨਹੀਂ ਹੋ ਰਹੀ ਤੇ ਹੋਣੀ ਨਹੀਂ। ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ ਖਾਲਸਾ ਜੀ, ਤਾਂ ਤੁਹਾਡਾ ਚਾਹ ਕੇ ਵੀ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤੁਹਾਡੀ ਘਰ ਪਰਿਵਾਰ ਤੇ ਬੇਅੰਤ ਕਿਰਪਾ ਹੋਵੇਗੀ। ਇੱਕ ਵਾਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਵੇ ਖਾਲਸਾ ਜੀ, ਤਾਂ ਵਾਰੇ ਨਿਆਰੇ ਹੋ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵੀ ਖਾਲਸਾ ਜੀ ਕਰਮਾਂ ਵਾਲਿਆਂ ਤੇ ਹੁੰਦੀ ਏ, ਜਿਹੜੇ ਗੁਰੂ ਦੇ ਸਿੱਖ ਹੁੰਦੇ ਨੇ, ਗੁਰਬਾਣੀ ਦੇ ਨਾਲ ਜੁੜੇ ਹੁੰਦੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਇੰਨਾ ਸਬਰ ਸੰਤੋਖ ਹੁੰਦਾ ਹੈ ਖਾਲਸਾ ਜੀ, ਕਿਉਂਕਿ ਕਿੰਨਾ ਵੀ ਸਮਾਂ ਮਾੜਾ ਕਿਉਂ ਨਾ ਆਵੇ, ਉਹਨਾਂ ਨੂੰ ਭਰੋਸਾ ਹੀ ਆਪਣੇ ਗੁਰੂ ਤੇ ਇੰਨਾ ਹੁੰਦਾ ਏ, ਉਹ ਕਿਸੇ ਕੋਈ ਕਿੰਨਾ ਵੀ ਮਰਜ਼ੀ ਜ਼ੋਰ ਕਿਉਂ ਨਾ ਲਗਾ ਲਵੇ ਉਹਨਾਂ ਨੂੰ ਗੁਰਬਾਣੀ ਤੋਂ ਦੂਰ ਕਰਨ ਦੇ ਲਈ, ਪਰ ਉਹਨਾਂ ਦਾ ਭਰੋਸਾ ਇੰਨਾ ਹੁੰਦਾ ਏ ਕਿ ਉਹ ਕਦੇ ਵੀ ਗੁਰਬਾਣੀ ਤੋਂ ਦੂਰ ਨਹੀਂ ਹੁੰਦੇ। ਤੇ ਆਪਣੇ ਵਰਗੇ ਖਾਲਸਾ ਜੀ ਜੋ ਕਿਸੇ ਦੀਆਂ ਦੋ ਗੱਲਾਂ ਦੇ ਵਿੱਚ ਆ ਕੇ ਗੁਰੂ ਦੇ ਸਿੱਖ ਹੋਣ ਦੇ ਬਾਵਜੂਦ ਵੀ, ਆਪਾਂ ਅੰਮ੍ਰਿਤ ਛਕੇ ਦੇ ਬਾਵਜੂਦ ਵੀ ਜੇ ਆਪਾਂ ਹੋਰ ਪਾਸੇ ਜਾਂਦੇ ਆ, ਤਾਂ ਖਾਲਸਾ ਜੀ ਆਪਣੇ ਤੇ ਲਾਹਨਤ ਏ। ਜਿਹੜੇ ਕਹਿੰਦੇ ਆ ਕਿ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਹੀਂ ਹੁੰਦੀ, ਜਿਹੜੇ ਕਹਿੰਦੇ ਆ ਕਿ ਗੁਰੂ ਸਾਹਿਬਾਨਾਂ ਦੀ ਕਿਰਪਾ ਨਹੀਂ ਹੁੰਦੀ ਖਾਲਸਾ ਜੀ, ਉਹ ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਣ ਕਿ ਕਿਵੇਂ ਇੱਕ ਪਖੰਡੀ ਸਾਧ ਨੂੰ ਛੱਡ ਕੇ ਜਦੋਂ ਉਹ ਪਰਿਵਾਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੜ ਲੱਗਿਆ, ਉਹ ਭੈਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ। ਕਿਉਂਕਿ ਖਾਲਸਾ ਜੀ ਜੇਕਰ ਤੁਸੀਂ ਭਰੋਸਾ ਰੱਖ ਲਿਆ ਨਾ ਕਿ ਮੈਂ ਆਪਣੇ ਗੁਰੂ ਤੋਂ ਬਿਨਾਂ ਕਿਸੇ ਦੂਸਰੀ ਜਗ੍ਹਾ ਤੇ ਸਿਰ ਨਹੀਂ ਝੁਕਾਉਣਾ, ਤਾਂ ਖਾਲਸਾ ਜੀ ਫਿਰ ਤੁਹਾਡਾ ਗੁਰੂ ਤੁਹਾਡੇ ਨਾਲ ਏ, ਤੁਹਾਡਾ ਕੋਈ ਵੀ ਵਾਲ ਨਹੀਂ ਵਿੰਗਾ ਕਰ ਸਕਦਾ। ਉਹ ਪਖੰਡੀ ਦੇ ਤਾਂ ਦੂਰ ਦੀ ਗੱਲ ਏ ਕਿ ਉਹ ਤੁਹਾਡਾ ਕੁਛ ਵਿਗਾੜ ਵੀ ਲਵੇਗਾ। ਸੋ ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਹੱਡ ਬੀਤੀ ਇੱਕ ਭੈਣ ਦੀ ਏ, ਜੋ ਵਾਰਤਾ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਉਹ ਇੱਕ ਭੈਣ ਦੀ ਏ। ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਉਹ ਭੈਣ ਨੇ ਦੱਸਿਆ ਕਿ ਜਦੋਂ ਉਹ ਵਿਆਹੇ ਨਹੀਂ ਸੀ, ਕੁਆਰੇ ਸੀ, ਤੇ ਉਹਨਾਂ ਦੇ ਪੇਕਾ ਪਰਿਵਾਰ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ, ਦਾਦੀ ਤੇ ਦੋਨੇ ਭੈਣ ਭਰਾ ਸਨ। ਉਹਨਾਂ ਦੇ ਪਰਿਵਾਰ ਦੇ ਵਿੱਚ ਖਾਲਸਾ ਜੀ ਭੈਣ ਦੱਸਦੇ ਆ ਕਿ ਉਹਨਾਂ ਦੀ ਦਾਦੀ, ਮਾਤਾ ਪਿਤਾ ਤੇ ਭੈਣ, ਉਹਨਾਂ ਦੇ ਚਾਰ ਮੈਂਬਰਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ। ਖਾਲਸਾ ਜੀ, ਭੈਣ ਦੱਸਦੇ ਆ ਵੀ ਸਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੁੰਦੇ ਸੀ ਪੇਕਾ ਪਰਿਵਾਰ ਦੇ। ਕਹਿੰਦੇ ਸਾਡੇ ਕੋਲ ਅੱਠ ਦਸ ਕਿੱਲੇ ਜ਼ਮੀਨ ਸੀ, ਪਰ ਸਾਡੇ ਘਰ ਦੇ ਵਿੱਚ ਬਿਲਕੁਲ ਵੀ ਬਰਕਤ ਨਹੀਂ ਸੀ ਪੈਂਦੀ। ਪੈਸਾ ਆਉਂਦਾ ਵੀ ਸੀ ਪਰ ਪੈਸਾ ਟਿਕਦਾ ਨਹੀਂ ਸੀ। ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਸੀ, ਸੇਵਾ ਸਿਮਰਨ ਵੀ ਕਰਦੇ ਸੀ, ਪਰ ਖਾਲਸਾ ਜੀ ਭੈਣ ਦੱਸ ਰਿਹਾ ਸਾਨੂੰ ਵੀ ਬਹੁਤ ਲੋਕਾਂ ਨੇ ਇਹ ਕਹਿਣਾ ਕਿ ਉੱਥੇ ਬਾਬਾ ਏ, ਇੱਥੇ ਬਾਬਾ ਏ, ਤੁਸੀਂ ਜਾ ਕੇ ਉੱਥੇ ਪੁੱਛ ਕੇ ਆਓ, ਉਹ ਸਾਰਾ ਕੁਛ ਹੀ ਠੀਕ ਕਰ ਦੇਵੇਗਾ। ਪਰ ਖਾਲਸਾ ਜੀ ਕਿਤੇ ਨਾ ਕਿਤੇ ਭੈਣ ਦੱਸ ਰਿਹਾ, ਕਹਿੰਦੇ ਕਿ ਮੇਰਾ ਤੇ ਮੇਰੇ ਮਾਤਾ ਜੀ ਦਾ ਕਈ ਵਾਰ ਮਨ ਬਣਨਾ ਕਿ ਅਸੀਂ ਜਾ ਕੇ ਪੁੱਛ ਕੇ ਆਈਏ, ਪਰ ਕਹਿੰਦੇ ਜੋ ਸਾਡੇ ਦਾਦੀ ਜੀ ਸੀ ਉਹਨਾਂ ਨੇ ਬਿਲਕੁਲ ਹੀ ਮਨਾ ਕਰ ਦੇਣਾ। ਉਹਨਾਂ ਨੇ ਕਹਿਣਾ ਕਿ ਕਿਤੇ ਨਹੀਂ ਜਾਣਾ, ਜੇ ਕਿਤੇ ਵੀ ਕੋਈ ਵੀ ਗਿਆ ਤਾਂ ਮੇਰੇ ਤੋਂ ਬੁਰਾ ਨਹੀਂ ਹੋਵੇਗਾ, ਕਿਉਂਕਿ ਖਾਲਸਾ ਜੀ ਜੋ ਬਜ਼ੁਰਗ ਸਨ ਉਹ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਸੀ ਕਰਦੇ, ਉਹਨਾਂ ਨੂੰ ਆਪਣੇ ਗੁਰੂ ਤੇ ਬਹੁਤ ਭਰੋਸਾ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਅਸੀਂ ਗੁਰਬਾਣੀ ਦੇ ਜਾਪ ਕਰਦੇ ਰਹੇ, ਸੇਵਾ ਸਿਮਰਨ ਵੀ ਕਰਦੇ ਰਹੇ। ਕਹਿੰਦੇ ਵਾਹਿਗੁਰੂ ਨੂੰ ਹਰ ਰੋਜ਼ ਅਰਦਾਸ ਬੇਨਤੀ ਕਰਨੀ, ਸਵੇਰੇ ਪਾਠ ਕਰਨ ਦੇ ਸਮੇਂ ਨਿਤਨੇਮ ਕਰਨਾ, ਰਹਿਰਾਸ ਸਾਹਿਬ ਕਰਨਾ। ਕਹਿੰਦੇ ਕਿ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਣਾ, ਸਵੇਰੇ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ ਉਹਨਾਂ ਦੇ ਮਾਤਾ ਜੀ ਨੇ ਖਾਲਸਾ ਜੀ ਭੈਣ ਦੱਸਦੇ ਕਿ ਗੁਰਦੁਆਰਾ ਸਾਹਿਬ ਜਾ ਕੇ ਆਉਣਾ ਤੇ ਆ ਕੇ ਉਹਨਾਂ ਨੇ ਘਰ ਦੇ ਵਿੱਚ ਵੀ ਪਾਠ ਕਰਕੇ ਤੇ ਫਿਰ ਉਹਨਾਂ ਨੇ ਕੰਮ ਲੱਗਣਾ। ਇੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਭੈਣ ਦੱਸਦੇ ਕਿ ਸਾਡਾ ਗੁਰਬਾਣੀ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ। ਜਿਸ ਦਿਨ ਭੈਣ ਦੱਸਦੇ ਕਿ ਅਸੀਂ ਪਾਠ ਨਹੀਂ ਸੀ ਕਰਦੇ ਜਾਂ ਸਾਡੇ ਤੋਂ ਕਿਸੇ ਕੰਮ ਕਰਕੇ ਸਾਡੇ ਕੋਲ ਟਾਈਮ ਨਾ ਹੋਣ ਕਰਕੇ ਸਾਡੇ ਤੋਂ ਪਾਠ ਨਾ ਹੋਣਾ ਤੇ ਸਾਨੂੰ ਸਾਰਾ ਦਿਨ ਇਸ ਤਰ੍ਹਾਂ ਹੀ ਮਹਿਸੂਸ ਹੁੰਦੇ ਰਹਿਣਾ ਵੀ ਜਿਵੇਂ ਸਾਡੇ ਤੋਂ ਕੋਈ ਨਾ ਕੋਈ ਕਮੀ ਰਹਿ ਗਈ ਏ, ਕੋਈ ਨਾ ਕੋਈ ਅੱਜ ਸਾਡਾ ਕੰਮ ਨਹੀਂ ਹੋਇਆ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਸਾਨੂੰ ਮਹਿਸੂਸ ਹੁੰਦਾ ਰਹਿਣਾ। ਕਹਿੰਦੇ ਜਿਸ ਦਿਨ ਅਸੀਂ ਪਾਠ ਨਾ ਕਰਨਾ, ਇੰਨਾ ਸਾਡਾ ਕਹਿੰਦੇ ਮਨ ਖਰਾਬ ਰਹਿੰਦਾ ਹੁੰਦਾ ਸੀ। ਪਰ ਖਾਲਸਾ ਜੀ ਭੈਣ ਦੱਸਦੇ ਹਾਲਾਤ ਬਹੁਤ ਮਾੜੇ ਤੋਂ ਮਾੜੇ ਘਰ ਦੇ ਹੋ ਜਾਣੇ, ਫਿਰ ਵੀ ਅਸੀਂ ਡੋਲੇ ਨਹੀਂ। ਕਹਿੰਦੇ ਇੱਕ ਦਿਨ ਸਾਨੂੰ ਇਸ ਤਰ੍ਹਾਂ ਕਹਿੰਦੇ ਬੈਠਿਆਂ ਬੈਠਿਆਂ ਅਸੀਂ ਕਥਾ ਸੁਣਦਿਆਂ, ਕਥਾ ਦੇ ਵਿੱਚ ਖਾਲਸਾ ਜੀ ਉਹ ਭੈਣ ਦੱਸ ਰਿਹਾ ਕਿ ਮੇਰੇ ਦਾਦੀ ਜੀ ਨੇ ਕਥਾ ਦੇ ਵਿੱਚ ਸੁਣਿਆ ਕਿ ਸ਼ਹੀਦਾਂ ਸਿੰਘਾਂ ਦੀ ਬਹੁਤ ਕਿਰਪਾ ਹੁੰਦੀ ਏ, ਵੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਦੋਂ ਤੁਸੀਂ ਘਰ ਦੇ ਵਿੱਚ ਜੋਤ ਜਗਾਓਗੇ, ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਕੱਢੋਗੇ, ਸ਼ਹੀਦੀ ਦੇਗ ਦੀ ਰਸਦ ਕਰਵਾਓਗੇ, ਤੁਹਾਡੇ ਘਰ ਦੇ ਹਾਲਾਤ ਆਪਣੇ ਆਪ ਹੀ ਸਹੀ ਹੋਣੇ ਸ਼ੁਰੂ ਹੋ ਜਾਣਗੇ, ਜਿਨ੍ਹਾਂ ਦਾ ਤੁਹਾਨੂੰ ਵੀ ਪਤਾ ਨਹੀਂ ਲੱਗਣਾ ਕਿ ਕੁਝ ਦਿਨਾਂ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਤੇ ਕਿਵੇਂ ਕਿਰਪਾ ਹੋ ਗਈ। ਇਸੇ ਤਰ੍ਹਾਂ ਖਾਲਸਾ ਜੀ ਭੈਣ ਨੇ ਦੱਸਿਆ, ਕਹਿੰਦੇ ਜਦੋਂ ਮੇਰੇ ਦਾਦੀ ਜੀ ਨੇ ਉਹ ਬਾਬਾ ਜੀ ਦੀ ਕਥਾ ਸੁਣੀ ਤਾਂ ਉਹਨਾਂ ਨੇ ਕਹਿੰਦੇ ਦੂਸਰੇ ਦਿਨ ਹੀ ਕਹਿੰਦੇ ਸਾਡੇ ਪਿੰਡ ਤੋਂ ਹੀ ਸ਼ਹੀਦੀ ਦੇਗ ਦੀ ਰਸਦ ਲੈ ਕੇ ਦੁਕਾਨ ਤੋਂ ਕਹਿੰਦੇ ਕਿ ਉਹ ਮੇਰੇ ਫਾਦਰ ਸਾਹਿਬ ਦੇ ਨਾਲ ਕਹਿੰਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਅਰਦਾਸ ਕਰਾ ਕੇ ਤੇ ਸ਼ਹੀਦੀ ਦੇਗ ਦਾ ਰਗੜਾ ਵੀ ਲਗਵਾ ਕੇ ਆਏ। ਕਹਿੰਦੇ ਉਹਨਾਂ ਨੇ ਐਤਵਾਰ ਦਾ ਦਿਨ ਆਉਣ ਦੀ ਵੀ ਵੇਟ ਨਾ ਕੀਤੀ, ਦੂਸਰੇ ਦਿਨ ਹੀ ਚਲੇ ਗਏ। ਇਹ ਹੁੰਦਾ ਖਾਲਸਾ ਜੀ ਭਰੋਸਾ ਤੇ ਸ਼ਰਧਾ ਪਾਵਨਾ। ਅਰਦਾਸ ਕਰਵਾ ਆਏ ਤੇ ਕਹਿੰਦੇ ਕਰਵਾ ਕੇ ਆ ਕੇ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਮੇਰੇ ਦਾਦੀ ਜੀ ਕਹਿੰਦੇ ਸਾਨੂੰ ਕਹਿਣ ਲੱਗੇ ਕਿ ਹੁਣ ਤੁਸੀਂ ਫਿਕਰ ਨਾ ਕਰੋ, ਦੇਖਿਓ ਕਿਵੇਂ ਧੰਨ ਧੰਨ Baba Deep Singh Sahib ji ਦੀ ਕਿਰਪਾ ਹੁੰਦੀ, ਹੁਣ ਤੁਸੀਂ ਬੇਫਿਕਰੇ ਹੋਵੋ ਤੇ ਟੈਨਸ਼ਨ ਫਰੀ ਹੋ ਜਾਓ, ਆਪਣੇ ਕੰਮਾਂ ਕਾਰਾਂ 'ਚ ਧਿਆਨ ਦਿਓ, ਤੁਸੀਂ ਕਿਸੇ ਵੀ ਕੰਮ ਦਾ ਫਿਕਰ ਨਾ ਕਰੋ ਕਿ ਸਾਡਾ ਕੋਈ ਕਾਰਜ ਸਿੱਧ ਨਹੀਂ ਹੁੰਦਾ ਪਿਆ। ਇਸ ਤਰ੍ਹਾਂ ਖਾਲਸਾ ਜੀ ਉਹਨਾਂ ਨੇ ਤਾਂ ਭੈਣ ਦੱਸ ਰਿਹਾ ਕਿ ਦਾਦੀ ਉਹਨਾਂ ਦੀ ਨੇ ਤਾਂ ਇਸ ਤਰ੍ਹਾਂ ਕਹਿਤਾ, ਕਹਿੰਦੇ ਪਰ ਸਾਨੂੰ ਯਕੀਨ ਨਾ ਹੋਇਆ ਵੀ ਇਸ ਤਰ੍ਹਾਂ ਵੀ ਕਦੇ ਹੋਇਆ ਏ, ਵੀ ਬਜ਼ੁਰਗ ਤਾਂ ਵੈਸੇ ਹੀ ਬਜ਼ੁਰਗ ਹੋ ਕੇ ਬੱਚਿਆਂ ਵਾਂਗ ਕਰਨ ਲੱਗ ਜਾਂਦੇ ਆ, ਵੀ ਸਾਡੇ ਮਾਤਾ ਜੀ ਦਾਦੀ ਵੀ ਇਸੇ ਤਰ੍ਹਾਂ ਹੀ ਕਰਦੇ ਹੋਣਗੇ। ਪਰ ਖਾਲਸਾ ਜੀ ਉਹਨਾਂ ਦਾ ਭਰੋਸਾ ਬਹੁਤ ਸੀ ਤੇ ਜਦੋਂ ਆਪਾਂ ਇੰਨਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਕਰ ਲਈਏ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਭਰੋਸਾ ਡੋਲਣ ਨਹੀਂ ਦਿੰਦੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਅਸੀਂ ਸ਼ਹੀਦੀ ਦੇਗ ਦੀ ਰਸਦ ਕਰਵਾਈ, ਕਹਿੰਦੇ ਤੀਸਰੇ ਦਿਨ ਜਾ ਕੇ ਕਹਿੰਦੇ ਜਿੱਥੇ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਸੀ ਖੜਦਾ, ਕਹਿੰਦੇ ਕਿੱਥੇ ਸਾਡੇ ਘਰ ਦੇ ਵਿੱਚ ਤੀਸਰੇ ਦਿਨ ਤੋਂ ਲੈ ਕੇ ਕਹਿੰਦੇ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋਈ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਕਹਿੰਦੇ ਸਾਡੇ ਘਰ ਦੇ ਵਿੱਚ ਪੰਦਰਾਂ ਵੀਹ ਹਜ਼ਾਰ ਰੁਪਏ ਆਰਾਮ ਨਾਲ ਕਹਿੰਦੇ ਸਾਡੇ ਘਰ ਦੇ ਵਿੱਚ ਹੋ ਗਿਆ, ਜਿਸ ਜਿਸ ਨੂੰ ਅਸੀਂ ਇੱਕ ਸੇਵਿੰਗ ਦੇ ਤੌਰ ਤੇ ਕਹਿੰਦੇ ਰੱਖਿਆ। ਕਹਿੰਦੇ ਸੇਵ ਤਾਂ ਅਸੀਂ ਕੀ ਕਰਨੇ ਸੀ, ਸਾਡੇ ਕੋਲ ਤਾਂ ਖਰਚਣ ਦੇ ਲਈ ਵੀ ਸੌ ਰੁਪਏ ਨਹੀਂ ਸੀ ਹੁੰਦਾ।
ਇੱਥੋਂ ਖਾਲਸਾ ਜੀ ਭੈਣ ਦੱਸਦੇ ਆ ਕਿ ਸਾਡੀ ਸ਼ਰਧਾ ਭਾਵਨਾ ਤੇ ਭਰੋਸਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪ੍ਰਤੀ ਬਣਿਆ। ਉੱਥੋਂ ਕਹਿੰਦੇ ਅਸੀਂ ਸ਼ਹੀਦੀ ਦੇਗ ਦੀ ਰਸਦ ਕਰਵਾਉਣੀ ਸ਼ੁਰੂ ਕੀਤੀ, ਘਰ ਦੇ ਵਿੱਚ ਜੋਤ ਜਗਾਉਣੀ ਤੇ ਕਹਿੰਦੇ ਅਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਵੀ ਕੱਢਣਾ ਸ਼ੁਰੂ ਕੀਤਾ। ਖਾਲਸਾ ਜੀ ਭੈਣ ਦੱਸਦੇ ਛੇ ਮਹੀਨਿਆਂ ਦੇ ਵਿੱਚ ਵਿੱਚ ਕਹਿੰਦੇ ਸਾਨੂੰ ਪਿੰਡ ਦੇ ਲੋਕ ਵੀ ਇਹ ਕਹਿਣ ਲੱਗੇ ਕਿ ਸ਼ਾਇਦ ਕੋਈ ਇਹ ਦੋ ਨੰਬਰ ਦਾ ਕੰਮ ਕਰਦੇ ਆ, ਜਿਸ ਕਰਕੇ ਇਹਨਾਂ ਦੇ ਕੋਲ ਛੇ ਸੱਤ ਮਹੀਨਿਆਂ ਦੇ ਵਿੱਚ ਇੰਨਾ ਪੈਸਾ ਆਇਆ ਕਿੱਥੋਂ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਖਾਲਸਾ ਜੀ ਭੈਣ ਦੱਸਦੇ ਅਸੀਂ ਆਪਣਾ ਨਾਲ ਸ਼ੌਪ ਖੋਲ੍ਹੀਆਂ ਖੇਤੀਬਾੜੀ ਦੇ ਨਾਲ। ਕਹਿੰਦੇ ਪਰਮਾਤਮਾ ਦੀ ਕਿਰਪਾ ਹੋਈ, ਰੂਟਾਵੀਟਰ ਲਿਆਂਦਾ, ਕਹਿੰਦੇ ਗੱਡੀ ਲਈ, ਘਰ ਵੀ ਨਵਾਂ ਬਣਾਇਆ, ਸਭ ਕੁਛ ਕਰ ਲਿਆ। ਇੱਥੇ ਤੱਕ ਕਿ ਖਾਲਸਾ ਜੀ ਭੈਣ ਦੱਸਦੇ ਮੇਰਾ ਰਿਸ਼ਤਾ ਨਹੀਂ ਸੀ ਹੋ ਰਿਹਾ। ਰਿਸ਼ਤਾ ਕਿਉਂ ਨਹੀਂ ਸੀ ਹੋ ਰਿਹਾ? ਕਿਉਂਕਿ ਭੈਣ ਦੱਸਦੇ ਕਿ ਮੈਂ ਗੁਰਸਿੱਖ ਸੀ, ਸਾਨੂੰ ਗੁਰਸਿੱਖ ਲੜਕਾ ਨਹੀਂ ਸੀ ਮਿਲਦਾ। ਤੇ ਉਹ ਵੀ ਕਹਿੰਦੇ ਅਸੀਂ ਅਰਦਾਸ ਬੇਨਤੀ ਕੀਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਸਾਨੂੰ ਵਧੀਆ ਪਰਿਵਾਰ ਮਿਲਿਆ ਗੁਰਸਿੱਖ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਕਹਿੰਦੇ ਕਿ ਮੇਰੀ ਮੈਰਿਜ ਇੱਕ ਸਾਲ ਦੇ ਵਿੱਚ, ਕਹਿੰਦੇ ਪਰਿਵਾਰ ਦੇ ਬਾਰੇ ਅਸੀਂ ਪਤਾ ਕੀਤਾ, ਸਭ ਨੇ ਸਾਨੂੰ ਬਹੁਤ ਵਧੀਆ ਦੱਸਿਆ ਤੇ ਇੱਕ ਛੇ ਮਹੀਨਿਆਂ ਦੇ ਵਿੱਚ, ਛੇ ਸੱਤ ਮਹੀਨਿਆਂ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਘਰ ਦੇ ਹਾਲਾਤ ਬਹੁਤ ਵਧੀਆ ਹੋ ਗਏ ਤੇ ਸਾਲ ਦੇ ਵਿੱਚ ਵਿੱਚ ਖਾਲਸਾ ਜੀ ਭੈਣ ਦੱਸਦੇ ਮੇਰਾ ਵਿਆਹ ਵੀ ਹੋ ਗਿਆ। ਪਰ ਖਾਲਸਾ ਜੀ ਹੁਣ ਗੱਲ ਚੱਲਦੀ ਏ ਕਿ ਜੇ ਆਪਾਂ ਗੁਰੂ ਤੇ ਭਰੋਸਾ ਰੱਖਿਆ ਏ, ਗੁਰੂ ਵਾਲੇ ਬਣੇ ਆ, ਤਾਂ ਖਾਲਸਾ ਜੀ ਆਪਾਂ ਨੂੰ ਆਪਣੇ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ। ਭੈਣ ਦੱਸਦੇ ਆ ਕਿ ਸਾਡੀ ਫੈਮਿਲੀ ਦੇ ਵਿੱਚ ਕਹਿੰਦੇ ਕਿ ਦੋ ਭਰਾ ਸੀਗੇ, ਕਹਿੰਦੇ ਮੇਰੇ ਹਸਬੈਂਡ ਹੁਣੀ ਤੇ ਇਹ ਕਹਿੰਦੇ ਇੱਕ ਕਹਿੰਦੇ ਮੇਰੀ ਜਠਾਣੀ ਸੀ, ਇੱਕ ਮੈਂ ਸੀ ਤੇ ਕਹਿੰਦੇ ਨਾਲ ਸੱਸ ਸਹੁਰਾ ਸੀ। ਹੁਣ ਖਾਲਸਾ ਜੀ ਸਾਰਾ ਪਰਿਵਾਰ ਗੁਰਸਿੱਖ ਹੈ ਤੇ ਗੁਰਸਿੱਖ ਹੋਣ ਦੇ ਬਾਵਜੂਦ ਗੁਰਦੁਆਰਾ ਸਾਹਿਬ ਜਾਣ ਦੀ ਬਜਾਏ ਉਹ ਪਰਿਵਾਰ ਕਿਸੇ ਹੋਰ ਜਗ੍ਹਾ ਤੇ ਜਾਂਦਾ ਸੀ। ਉਹਨਾਂ ਨੂੰ ਮੰਨਦੇ ਸੀ ਖਾਲਸਾ ਜੀ, ਪਰ ਭੈਣ ਕਹਿੰਦੇ ਕਿ ਮੈਂ ਪਹਿਲੇ ਦਿਨ ਤੋਂ ਹੀ ਉਹਨਾਂ ਨੂੰ ਮਨ੍ਹਾ ਕਰਤਾ ਸੀ ਕਿ ਮੈਂ ਗੁਰਦੁਆਰਾ ਸਾਹਿਬ ਤੋਂ ਬਿਨਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਬਿਨਾਂ ਕਿਸੇ ਤੀਸਰੀ ਜਗ੍ਹਾ ਤੇ ਨਹੀਂ ਜਾਣਾ, ਕਿਤੇ ਹੋਰ ਮੈਂ ਸੀਸ ਨਹੀਂ ਝੁਕਾਉਣਾ, ਆਪਣਾ ਆਪਣਾ ਸਿਰ ਨਹੀਂ ਝੁਕਾਉਣਾ। ਜੇ ਝੁਕਾਉਣਾ ਏ ਤੇ ਗੁਰਦੁਆਰਾ ਸਾਹਿਬ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਝੁਕਾਉਣਾ ਏ, ਇਹ ਤੋਂ ਸਿਵਾਏ ਮੈਂ ਮੈਂ ਆਪਣਾ ਸਿਰ ਹੋਰ ਕਿਤੇ ਨਹੀਂ ਝੁਕਾਉਣਾ। ਪਰ ਖਾਲਸਾ ਜੀ ਉਹ ਪਰਿਵਾਰ ਦੇਖੋ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਗੁਰਦੁਆਰਾ ਸਾਹਿਬ ਗੁਰੂ ਤੇ ਭਰੋਸਾ ਛੱਡ ਕੇ ਕਿਸੇ ਹੋਰ ਤੇ ਭਰੋਸਾ ਕਰੀ ਬੈਠੇ।
ਇਸ ਤਰ੍ਹਾਂ ਖਾਲਸਾ ਜੀ ਸਮਾਂ ਲੰਘਦਾ ਗਿਆ। ਭੈਣ ਦੱਸਦੇ ਕਿ ਮੈਂ ਉੱਥੇ ਸਹੁਰਾ ਪਰਿਵਾਰ ਦੇ ਵਿੱਚ ਜੋਤ ਵੀ ਜਗਾਉਣੀ ਸ਼ੁਰੂ ਕੀਤੀ। ਕਹਿੰਦੇ ਮੈਂ ਦਸਵੰਧ ਵੀ ਦੇ ਕੇ ਆਉਣਾ, ਸ਼ਹੀਦੀ ਦੇਗ ਵੀ ਕਰਵਾਉਣੀ, ਕਹਿੰਦੇ ਮੈਂ ਚੁਪਹਿਰਾ ਸਾਹਿਬ ਵੀ ਕੱਟਣਾ ਤੇ ਕਹਿੰਦੇ ਹਰ ਰੋਜ਼ ਮੈਂ ਪਾਠ ਵੀ ਕਰਨਾ। ਪਹਿਲਾਂ ਤਾਂ ਖਾਲਸਾ ਜੀ ਉਹ ਭੈਣ ਦੱਸਦੇ ਕਿ ਪਰਿਵਾਰ ਨੇ ਮੈਨੂੰ ਬਹੁਤਾ ਜ਼ਿਆਦਾ ਮਨਾ ਨਾ ਕਰਨਾ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਕਹਿੰਦੇ ਮੇਰੇ ਘਰ ਪੁੱਤਰ ਦੀ ਦਾਤ ਬਖਸ਼ਿਸ਼ ਹੋਈ। ਪਰ ਖਾਲਸਾ ਜੀ ਭੈਣ ਦੱਸਦੇ ਆ ਜਿਵੇਂ ਹੀ ਮੇਰੇ ਕੋਲ ਬੱਚਾ ਹੋਇਆ ਬੇਟਾ, ਕਹਿੰਦੇ ਕਿ ਉਹ ਠੀਕ ਨਹੀਂ ਸੀ ਰਹਿੰਦਾ, ਕਹਿੰਦੇ ਸਰੀਰ ਤੋਂ ਉਹਨੂੰ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਸੀ। ਕਹਿੰਦੇ ਜਿਸ ਕਰਕੇ ਜਿਹੜਾ ਸਹੁਰਾ ਪਰਿਵਾਰ ਸੀ ਉਹ ਮੇਰੇ ਤੇ ਬਲੇਮ ਲਗਾਉਣੇ ਸ਼ੁਰੂ ਕਰ ਦਿੱਤੇ ਕਿ ਇਹ ਉਸ ਜਗ੍ਹਾ ਤੇ ਨਹੀਂ ਜਾਂਦੀ ਜਿੱਥੇ ਉਹ ਪਰਿਵਾਰ ਜਾਂਦਾ ਸੀ, ਜਿਹਦੇ ਕਰਕੇ ਵੀ ਇਹਦਾ ਜਿਹੜਾ ਬੱਚਾ ਏ, ਸਾਡਾ ਪੋਤਾ ਏ, ਉਹ ਠੀਕ ਨਹੀਂ ਰਹਿੰਦਾ, ਜੋ ਵੀ ਭਾਰਾ ਏ ਇਹਦੇ ਤੇ ਆ ਰਿਹਾ ਹੈ। ਜਿਸ ਕਰਕੇ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਨੂੰ ਵੀ ਕਿਤੇ ਕਿਤੇ ਤਾਂ ਇਹ ਚੀਜ਼ ਮਹਿਸੂਸ ਹੋਣੀ ਜਦੋਂ ਸਾਰਾ ਦਿਨ ਘਰ ਦੇ ਵਿੱਚ ਕਹਿੰਦੇ ਇਸ ਚੀਜ਼ ਨੂੰ ਲੈ ਕੇ ਤਾਨੇ ਮਿਹਣੇ ਮੈਂ ਸੁਣਨੇ, ਪਰ ਫਿਰ ਵੀ ਕਹਿੰਦੇ ਮੈਂ ਆਪਣੀ ਜਿੱਦ ਤੇ ਅੜੀ। ਕਹਿੰਦੇ ਕਿ ਮੇਰਾ ਬੱਚਾ ਦਿਨੋਂ ਦਿਨ ਬਿਮਾਰ ਹੁੰਦਾ ਗਿਆ। ਕਹਿੰਦੇ ਮੈਂ ਉਹਨਾਂ ਦੀ ਇੱਕ ਨਾ ਸੁਣੀ ਤੇ ਉਹਨਾਂ ਨੇ ਕਹਿੰਦੇ ਮੈਨੂੰ ਇਹ ਚੀਜ਼ ਕਹਿਣੀ ਸ਼ੁਰੂ ਕਰ ਦਿੱਤੀ ਕਿ ਅਗਰ ਬੱਚੇ ਨੂੰ ਕੁਛ ਹੋ ਗਿਆ ਤੂੰ ਉੱਥੇ ਮੱਥਾ ਨਹੀਂ ਟਿਕਾ ਕੇ ਲੈ ਕੇ ਆਉਂਦੀ, ਜੇ ਸਾਡੇ ਬੱਚੇ ਨੂੰ ਕੁਛ ਹੋ ਗਿਆ ਅਸੀਂ ਤੈਨੂੰ ਨਹੀਂ ਛੱਡਣਾ, ਜੇ ਸਾਡੇ ਪੋਤੇ ਨੂੰ ਕੁਛ ਹੋਇਆ। ਤਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਉੱਥੇ ਨਾ ਮੈਂ ਆਪ ਗਈ, ਨਾ ਮੈਂ ਆਪਣੇ ਬੱਚੇ ਨੂੰ ਜਾਣ ਦਿੱਤਾ। ਕਹਿੰਦੇ ਮੈਂ ਹਰ ਰੋਜ਼ ਜੋਤ ਜਗਾਉਣੀ, ਜੋਤ ਜਗਾ ਕੇ ਅਰਦਾਸ ਬੇਨਤੀ ਕਰਨੀ। ਕਹਿੰਦੇ ਪਰ ਮੈਨੂੰ ਮੇਰਾ ਬੇਟੇ ਦੀ ਸਿਹਤ ਬੱਚੇ ਦੀ ਬਿਲਕੁਲ ਡਾਊਨ ਹੁੰਦੀ ਗਈ। ਕਹਿੰਦੇ ਮੈਨੂੰ ਭੋਰਾ ਵੀ ਫਰਕ ਨਾ ਲੱਗਣਾ, ਮੈਂ ਕਦੇ ਕਿਸੇ ਡਾਕਟਰ ਦੇ ਕੋਲ ਲੈ ਕੇ ਜਾਣਾ, ਕਦੇ ਕਿਸੇ ਦੇ ਕੋਲ। ਪਰ ਖਾਲਸਾ ਜੀ ਭੈਣ ਦੱਸਦੇ ਆ ਕਹਿੰਦੇ ਜਦੋਂ ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਮਹੀਨਾ ਲੰਘਿਆ ਤੇ ਕਹਿੰਦੇ ਮੇਰੇ ਸਹੁਰਾ ਪਰਿਵਾਰ ਨੇ ਤੇ ਮੇਰੇ ਹਸਬੈਂਡ ਨੇ ਉਹਨਾਂ ਨੇ ਮੈਨੂੰ ਮਿਲ ਕੇ ਇਹ ਚੀਜ਼ ਬੋਲਣੀ ਸ਼ੁਰੂ ਕਰ ਦਿੱਤੀ ਕਿ ਜੇ ਤੇਰਾ ਗੁਰੂ ਵੱਡਾ ਏ, ਤੇਰਾ ਬਾਪੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਇੰਨੀ ਹੀ ਕਿਰਪਾ ਤੇ ਕਰਨੀ ਵਾਲਾ ਏ, ਤਾਂ ਉਹ ਤੇਰੇ ਪੁੱਤ ਨੂੰ ਕਿਉਂ ਨਹੀਂ ਠੀਕ ਕਰ ਦਿੰਦਾ? ਉਹ ਜੇ ਇੰਨੀ ਹੀ ਕਰਨੀ ਵਾਲਾ ਤਾਂ ਠੀਕ ਕਰਕੇ ਵਿਖਾਵੇ। ਤਾਂ ਖਾਲਸਾ ਜੀ ਭੈਣ ਦੱਸਦੇ ਆ ਕਹਿੰਦੇ ਕਿ ਜਦੋਂ ਉਹਨਾਂ ਨੇ ਇਹ ਚੀਜ਼ ਬੋਲੀ ਤੇ ਕਹਿੰਦੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਜਾ ਕੇ ਅਰਦਾਸ ਬੇਨਤੀ ਕਰਨੀ ਸ਼ੁਰੂ ਕਰਤੀ ਕਿ ਮੇਰੇ ਬਾਪੂ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਹੁਣ ਤਾਂ ਮੈਨੂੰ ਤਾਨੇ ਮਿਹਣੇ ਮਿਲਣ ਲੱਗ ਗਏ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ ਕਿਰਪਾ ਕਰੋ, ਮੈਂ ਤੁਹਾਡੇ ਬਿਨਾਂ ਕਿਸੇ ਹੋਰ ਜਗ੍ਹਾ ਤੇ ਨਹੀਂ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਕੋਈ ਚਮਤਕਾਰ ਦਿਖਾਓ, ਮੇਰੇ ਬੱਚੇ ਨੂੰ ਦਵਾਈ ਲੱਗੇ, ਮੇਰਾ ਬੱਚਾ ਠੀਕ ਹੋਵੇ, ਤਾਂ ਜੋ ਕਿ ਮੇਰਾ ਸਹੁਰਾ ਪਰਿਵਾਰ ਏ ਅੰਮ੍ਰਿਤਧਾਰੀ ਗੁਰਸਿੱਖ ਹੋਣ ਦੀ ਬਜਾਏ ਵੀ ਕਿਸੇ ਹੋਰ ਤੇ ਵਿਸ਼ਵਾਸ ਰੱਖਦੇ ਨੇ। ਇਹਨਾਂ ਦਾ ਆਪਣੇ ਗੁਰੂ ਤੇ ਵਿਸ਼ਵਾਸ ਨਹੀਂ ਹੈਗਾ, ਭਰੋਸਾ ਨਹੀਂ ਹੈਗਾ। ਵਾਹਿਗੁਰੂ ਸੱਚੇ ਪਾਤਸ਼ਾਹ ਕੋਈ ਕਿਰਪਾ ਕਰੋ, ਚਮਤਕਾਰ ਦਿਖਾਓ, ਜਿਸ ਦੇ ਨਾਲ ਮੇਰੇ ਸਹੁਰਾ ਪਰਿਵਾਰ ਦਾ ਵੀ ਵਿਸ਼ਵਾਸ ਬਣੇ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ। ਉਹ ਗੁਰੂ ਦੇ ਸਿੱਖ ਹੋਣ ਦੇ ਬਾਵਜੂਦ ਵੀ ਗਲਤ ਰਸਤਿਆਂ ਤੇ ਭਟਕ ਰਹੇ ਨੇ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ, ਮੈਂ ਵੈਰਾਗ ਦੇ ਵਿੱਚ ਹਰ ਰੋਜ਼ ਅਰਦਾਸ ਬੇਨਤੀ ਕਰਨੀ, ਜੋਤ ਜਗਾਉਣੀ। ਕਹਿੰਦੇ ਮਹੀਨੇ ਦੇ ਵਿੱਚ ਇੱਕ ਦੋ ਵਾਰ ਮੈਂ ਕਹਿੰਦੇ ਸ਼ਹੀਦੀ ਦੇਗ ਦੀ ਅਰਦਾਸ ਕਰਵਾ ਕੇ ਆਉਣੀ, ਦਸਵੰਧ ਕੱਢਣਾ। ਖਾਲਸਾ ਜੀ ਭੈਣ ਦੱਸ ਰਿਹਾ, ਇਸ ਤਰ੍ਹਾਂ ਕਹਿੰਦੇ ਮੈਂ ਕਰਦੀ ਰਹੀ। ਕਹਿੰਦੇ ਬੱਚਾ ਬਿਲਕੁਲ ਕਹਿੰਦੇ ਕਮਜ਼ੋਰ ਹੁੰਦਾ ਜਾਂਦਾ ਸੀ, ਪਰ ਮੈਂ ਭਰੋਸਾ ਸੀ ਮੈਨੂੰ ਕਿ ਮੇਰਾ ਗੁਰੂ ਮੇਰੇ ਨਾਲ ਏ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ। ਤਾਂ ਖਾਲਸਾ ਜੀ ਜਦੋਂ ਇਸ ਤਰ੍ਹਾਂ ਅਰਦਾਸ ਬੇਨਤੀ ਭੈਣ ਕਰਦੀ ਰਹੀ, ਭੈਣ ਦੱਸ ਰਿਹਾ ਬਹੁਤ ਲੜਾਈ ਕਲੇਸ਼ ਕਹਿੰਦੇ ਸਾਡੇ ਘਰ ਦੇ ਵਿੱਚ ਰਹਿਣਾ, ਬਹੁਤ ਧੱਕੇਸ਼ਾਹੀ ਵੀ ਹੋਣੀ ਮੇਰੇ ਨਾਲ ਵੀ ਮੈਨੂੰ ਉਸ ਜਗ੍ਹਾ ਤੇ ਲੈ ਕੇ ਜਾਣ ਦੇ ਲਈ। ਪਰ ਖਾਲਸਾ ਜੀ ਭੈਣ ਦੱਸਦੇ ਕਿ ਮੈਂ ਆਪਣੀ ਜਿੱਦ ਬਹਿਸ ਕਰਕੇ ਛੱਡੀ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਹਿੰਦੇ ਮਹੀਨਾ ਡੇਢ ਮੈਂ ਅਰਦਾਸ ਬੇਨਤੀ ਬਹੁਤ ਕੀਤੀ, ਬਹੁਤ ਪਾਠ ਕੀਤਾ। ਤੇ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਹਿੰਦੇ ਜਿਹੜਾ ਮੇਰਾ ਬੇਟਾ ਸੀ ਉਹ ਬਿਲਕੁਲ ਠੀਕ ਹੋ ਗਿਆ, ਉਸ ਨੂੰ ਦਵਾਈ ਲੱਗਣੀ ਸ਼ੁਰੂ ਹੋ ਗਈ। ਬਿਲਕੁਲ ਕਹਿੰਦੇ ਉਹ ਦੁੱਧ ਤੱਕ ਨਹੀਂ ਸੀ ਪੀਂਦਾ, ਕੁਛ ਖਾਂਦਾ ਪੀਂਦਾ ਨਹੀਂ ਸੀ। ਕਹਿੰਦੇ ਕਿ ਉਹ ਮੇਰਾ ਬੇਟਾ ਖਾਣ ਪੀਣ ਲੱਗ ਗਿਆ, ਜਿਹੜਾ ਕਹਿੰਦੇ ਸੌਂਦਾ ਨਹੀਂ ਸੀ, ਰੋਈ ਹੀ ਜਾਂਦਾ ਸੀ। ਕਦੇ ਉਸ ਨੂੰ ਬੁਖਾਰ ਹੋ ਜਾਣਾ, ਕਦੇ ਕੁਛ ਕਦੇ ਕੁਛ। ਕਹਿੰਦੇ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਸ ਨੂੰ ਬੁਖਾਰ ਹੋਣਾ ਵੀ ਬੰਦ ਹੋ ਗਿਆ। ਤੇ ਜਿਵੇਂ ਬੱਚਾ ਸਾਰਾ ਦਿਨ ਰੋਂਦਾ ਰਹਿੰਦਾ ਸੀ, ਤੇ ਭੈਣ ਦੱਸ ਰਿਹਾ ਕਿ ਉਹ ਮੇਰਾ ਬੇਟਾ ਬਿਲਕੁਲ ਕਹਿੰਦੇ ਵਧੀਆ ਆਰਾਮ ਦੇ ਨਾਲ ਸੌਣ ਵੀ ਲੱਗ ਗਿਆ ਤੇ ਰੋਂਦਾ ਵੀ ਨਹੀਂ ਸੀ, ਖਾਣਾ ਪੀਣਾ ਵੀ ਸ਼ੁਰੂ ਕਰਤਾ ਤੇ ਸਿਹਤ ਦੇ ਵਿੱਚ ਵੀ ਫਰਕ ਪੈਣਾ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਜਦੋਂ ਮੇਰੇ ਸਹੁਰਾ ਪਰਿਵਾਰ ਨੇ ਮੈਨੂੰ ਇਹ ਤਾਨੇ ਮਿਹਣੇ ਮਾਰੇ ਕਿ ਜੇਕਰ ਤੇਰਾ ਗੁਰੂ ਵੱਡਾ ਏ, ਤੇਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਨੀ ਕਰਨੀ ਵਾਲਾ ਏ, ਤਾਂ ਉਹ ਫਿਰ ਤੇਰੇ ਬੇਟੇ ਨੂੰ ਠੀਕ ਕਰੇ। ਕਹਿੰਦੇ ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ ਸੀ ਕਿ ਮੇਰੇ ਬਾਪੂ ਤਾਂ ਕਰਨੀ ਵਾਲਾ ਏ, ਜੇਕਰ ਤੁਹਾਡਾ ਬਾਬਾ ਇੰਨਾ ਸ਼ਕਤੀ ਵਾਲਾ ਤਾਂ ਉਹ ਠੀਕ ਕਰ ਦੇਵੇ। ਪਰ ਖਾਲਸਾ ਜੀ ਭੈਣ ਦੱਸ ਰਿਹਾ ਜਦੋਂ ਬੇਟਾ ਠੀਕ ਹੋ ਗਿਆ ਤੇ ਮੇਰੇ ਸਹੁਰਾ ਪਰਿਵਾਰ ਦੇ ਕਹਿੰਦੇ ਕਿ ਅੱਖਾਂ ਅੱਡੀਆਂ ਰਹਿ ਗਈਆਂ ਵੀ ਇਹ ਕਿਵੇਂ ਹੋ ਗਿਆ। ਤਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਮੇਰਾ ਬੇਟਾ ਬਿਲਕੁਲ ਠੀਕ ਹੋ ਗਿਆ ਤੇ ਜਿਹੜਾ ਮੇਰਾ ਸਹੁਰਾ ਪਰਿਵਾਰ ਸੀ ਕਹਿੰਦੇ ਕਿ ਉਹਨਾਂ ਦਾ ਵੀ ਗੁਰੂ ਦੇ ਪ੍ਰਤੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੇ ਪ੍ਰਤੀ ਬਹੁਤ ਸ਼ਰਧਾ ਭਾਵਨਾ ਤੇ ਵਿਸ਼ਵਾਸ ਬਣਿਆ। ਕਹਿੰਦੇ ਹੁਣ ਮੇਰਾ ਸਹੁਰਾ ਪਰਿਵਾਰ ਵੀ ਕਹਿੰਦੇ ਕਿ ਜੋਤ ਜਗਾਉਂਦਾ ਏ, ਸ਼ਹੀਦੀ ਦੇਗ ਦੀ ਰਸਦ ਵੀ ਦਿੰਦੇ ਨੇ।
ਤੇ ਕਹਿੰਦੇ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਵੀ ਕੱਢਦੇ ਨੇ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡੀ ਘਰ ਪਰਿਵਾਰ ਦੇ ਵਿੱਚ ਜੋ ਕਹਿੰਦੇ ਗਲਤ ਰਸਤੇ ਤੇ ਚੱਲ ਰਹੇ ਸੀ, ਉਹ ਮਹਾਰਾਜ ਦੀ ਕਿਰਪਾ ਦੇ ਨਾਲ ਸਭ ਠੀਕ ਹੋਇਆ ਤੇ ਮੇਰਾ ਛੋਟਾ ਬੱਚਾ ਭੈਣ ਦੱਸਦੇ ਉਹ ਵੀ ਤੰਦਰੁਸਤ ਹੋਇਆ। ਸੋ ਇਸ ਤਰ੍ਹਾਂ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਸਦਕਾ ਉਸ ਭੈਣ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਭਰੋਸਾ ਰੱਖਿਆ, ਕਿਉਂਕਿ ਖਾਲਸਾ ਜੀ ਉਹ ਪੇਕਾ ਪਰਿਵਾਰ ਤੋਂ ਹੀ ਸ਼ਹੀਦਾਂ ਸਿੰਘਾਂ ਨੂੰ ਬਹੁਤ ਮੰਨਦੇ ਸੀ, ਗੁਰੂ ਦੇ ਪ੍ਰਤੀ ਬਹੁਤ ਸ਼ਰਧਾ ਭਾਵਨਾ ਸੀ। ਕਿਉਂਕਿ ਭੈਣ ਦੱਸਦੇ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਕਹਿੰਦੇ ਅਸੀਂ ਕੱਖਾਂ ਤੋਂ ਲੱਖਾਂ 'ਚ ਹੋਏ ਸੀ ਤੇ ਮੈਨੂੰ ਸੀ ਕਿ ਮੈਂ ਕਿਉਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਭਰੋਸਾ ਤੋੜਾਂ, ਸ਼ਹੀਦਾਂ ਸਿੰਘਾਂ ਤੋਂ ਕਿਉਂ ਮੈਂ ਪਾਸੇ ਹਟਾਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਮੇਰੇ ਘਰ ਪਰਿਵਾਰ ਤੇ ਕਿਰਪਾ ਹੋਈ ਏ, ਮੈਂ ਕਿਉਂ ਨਾ ਮੰਨਾਂ ਉਹਨਾਂ ਨੂੰ, ਕਿਉਂ ਉਹਨਾਂ ਨੂੰ ਛੱਡ ਕੇ ਮੈਂ ਕਿਸੇ ਹੋਰ ਦੇ ਦਰ ਤੇ ਜਾਵਾਂ, ਮੈਂ ਨਹੀਂ ਜਾਣਾ। ਸੋ ਖਾਲਸਾ ਜੀ ਜੇਕਰ ਤੁਸੀਂ ਵੀ ਇੰਨਾ ਹੀ ਸ਼ਰਧਾ ਭਾਵਨਾ ਤੇ ਭਰੋਸਾ ਰੱਖਦੇ ਹੋ ਨਾ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਨਗੇ। ਸੋ ਖਾਲਸਾ ਜੀ ਇਹ ਸੀ ਉਸ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਤੇ ਤੁਹਾਡੇ ਘਰ ਪਰਿਵਾਰ ਤੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ, ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।